ਟੋਲ ਪਲਾਜ਼ਾ ਚੁੱਕੇ ਜਾਣ ਤੋਂ ਬਾਅਦ ਸੜਕ ਤੇ ਬਣੇ ਡਿਵਾਈਡਰ ਆਮ ਜ਼ਿੰਦਗੀਆਂ ਲਈ ਮੌਤ ਦਾ ਖੌਫ ਬਣਦੇ ਜਾ ਰਹੇ ਨੇ। ਬਰਨਾਲਾ ਮੋਗਾ ਨੈਸ਼ਨਲ ਹਾਈਵੇ ਤੇ ਬੰਦ ਪਏ ਟੋਲ ਪਲਾਜ਼ੇ ਤੇ ਇੱਕ ਮਾਰੂਤੀ ਕਾਰ ਡਿਵਾਈਡਰ ਨਾਲ ਟਕਰਾ ਗਈ ਤੇ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਹੋਰ ਸਵਾਰ ਗੰਭੀਰ ਜ਼ਖਮੀ ਹੋ ਗਿਆ। ਮ੍ਰਿਤਕ ਅੰਮ੍ਰਿਤਪਾਲ ਦੇ ਦੋ ਭੈਣਾਂ ਦਾ ਭਰਾ ਸੀ ਤੇ ਪੰਦਰਾਂ ਫਰਵਰੀ ਨੂੰ ਉਸਨੇ ਕੈਨੇਡਾ ਜਾਣਾ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਕੀ ਸਾਲਾ ਅੰਮ੍ਰਿਤਪਾਲ ਸਿੰਘ ਪੁੱਤਰ ਗੁਰਜੰਟ ਸਿੰਘ ਤੇ ਉਸ ਦਾ ਦੋਸਤ ਜਗਸੀਰ ਸਿੰਘ ਆਪਣੀ ਮਾਰੂਤੀ ਕਾਰ ਵਿੱਚ ਨਿਹਾਲ ਸਿੰਘ ਵਾਲਾ ਤੋਂ ਬਰਨਾਲਾ ਵੱਲ ਪਰਤ ਰਹੇ ਸਨ। ਜਦੋਂ ਉਹ ਪਿੰਡ ਮੱਲੀਆਂ ਦੇ ਟੋਲ ਪਲਾਜ਼ਾ ਤੇ ਪਹੁੰਚਿਆ ਤੇ ਉਸ ਦੀ ਮਾਰੂਤੀ ਕਾਰ ਟੋਲ ਪਲਾਜ਼ਾ ਦੀਆਂ ਪੱਥਰ ਦੀਆਂ ਕੰਧਾਂ ਨਾਲ ਟਕਰਾ ਗਈ, ਕਿਉਂਕਿ ਉੱਥੇ ਕੋਈ ਬਿਜਲੀ ਦੀਆਂ ਲਾਈਟਾਂ ਤੇ ਕੋਈ ਸਾਈਡ ਬੋਰਡ ਨਹੀਂ ਸੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਲਾਕੇ ਦੀਆਂ ਪੰਚਾਇਤਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਇਸ ਟੋਲ ਪਲਾਜ਼ੇ ਤੇ ਬਾਰਾਂ ਫਰਵਰੀ ਨੂੰ ਧਰਨਾ ਦਿੱਤਾ ਜਾਣਾ ਹੈ। ਇਸ ਮੌਕੇ ਸਰਪੰਚ ਤਰਨਜੀਤ ਸਿੰਘ ਦੁੱਗਲ, ਸਰਪੰਚ ਹਰਸਰਨ ਸਿੰਘ, ਜਦ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਛੀਨੀਵਾਲ ਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਟੋਲ ਲਈ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ।
ਵੀ ਅਸੀਂ ਲੰਮੇ ਸਮੇਂ ਤੋਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ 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 ਚੁੱਕੇ ਹਾਂ ਕਿ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਆਹ ਦੋ ਦਿਨ ਪਹਿਲਾਂ ਇੱਕ ਬਜ਼ੁਰਗ ਸੱਤਰ ਸਾਲ ਦੀ ਮਾਤਾ ਦਾ ਚੂਲਾ ਇੱਥੇ ਟੁੱਟਿਆ। ਉਦੋਂ ਪਹਿਲਾਂ ਵੱਡੇ ਐਕਸੀਡੈਂਟ ਹੋਏ, ਦੋ ਵੀਰਾਂ ਦੀਆਂ ਇੱਥੇ ਲੱਤਾਂ ਬਾਹਾਂ ਟੁੱਟ ਗਈਆਂ। ਅੱਜ ਬੜਾ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਆ, ਜਿਹੜੇ ਵੀਰ ਨੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੋਟ ਭਾਈਆਣਾ, ਉਹਦੇ ਉੱਥੋਂ ਦਾ ਮੁੰਡੇ ਨੇ ਅੰਮ੍ਰਿਤਪਾਲ ਨੇ ਬਾਹਰ ਜਾਣਾ ਸੀ, ਇੱਕੀ ਸਾਲ ਦੀ ਉਮਰ ਆ। ਰਾਤ ਬੜਾ ਭਿਆਨਕ ਹਾਦਸਾ ਹੋਇਆ, ਦੇਖੋ ਕਿਵੇਂ ਗੱਡੀ ਟੁੱਟੀ ਪਈ ਆ। ਇੱਕ ਮੁੰਡੇ ਦੀ ਮੌਤ ਹੋ ਗਈ, ਦੂਜੇ ਨੌਜਵਾਨ ਨੂੰ ਡੀਐਮਸੀ ਲੈ ਕੇ ਗਏ ਹੋਇਆ। ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ ਕਿ ਜਦੋਂ ਟੋਲ ਪਲਾਜ਼ੇ ਬੰਦ ਬੰਦ ਦੀ ਜਿਹੜੀ ਡੇਟ ਆ ਆ ਜਾਂਦੀ ਆ ਬੰਦ ਹੋਣ ਦੀ, ਉਦੋਂ ਤਾਂ ਤੁਸੀਂ ਜਾ ਕੇ ਲਾਈਵ ਹੋ ਜਾਂਦੇ ਉੱਥੇ ਵੀ ਅਸੀਂ ਟੋਲ ਪਲਾਜ਼ਾ ਚੁਕਾਤਾ। ਆਹ ਤੁਸੀਂ ਸ਼ਰੇਆਮ ਜਿਹੜੀਆਂ ਕੰਧਾਂ ਕੱਢੀਆਂ ਨੇ, ਕੰਧਾਂ ਕੱਢ ਕੇ ਸ਼ਰੇਆਮ ਤੁਸੀਂ ਲੋਕਾਂ ਨੂੰ ਮਾਰ ਰਹੇ ਹੋ। ਕਿੱਥੇ ਆ ਪ੍ਰਸ਼ਾਸਨ ਅੱਜ? ਅਸੀਂ ਬੇਨਤੀਆਂ ਕਰ ਰਹੇ ਹਾਂ। ਉਸ ਦਿਨ ਐਕਸੀਅਨ ਸਾਹਿਬ ਆਏ ਸੀ ਇੱਥੇ, ਚੈੱਕ ਕਰਕੇ ਸਾਨੂੰ ਭਰੋਸਾ ਦਵਾ ਕੇ ਚਲੇ ਗਏ ਕਿ ਦੋ ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਊਗਾ। ਇੱਥੇ ਕੋਈ ਦੋ ਦਿਨ ਨਾ ਕੋਈ ਲਾਈਟਿੰਗ ਇੱਥੇ ਨਹੀਂ, ਕੋਈ ਇੱਥੇ ਹੋਰ ਜਿਹੜਾ ਪ੍ਰਬੰਧ ਇਹਨਾਂ ਦੀ, ਕੋਈ ਗੱਡੀ ਐਂਬੂਲੈਂਸ ਕੋਈ ਗੱਡੀ ਇੱਥੇ ਨਹੀਂ, ਮੁਲਾਜ਼ਮ ਇਹਨਾਂ ਦਾ ਇੱਥੇ ਨਹੀਂ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਗਾ, ਇਹ ਕੰਧਾਂ ਕਾਹਦੀ ਖਾਤਰ ਕੱਢੀਆਂ ਨੇ ਜਦੋਂ ਇੱਥੇ ਕੋਈ ਹੈ ਹੀ ਨਹੀਂਗਾ? ਕਿਉਂ ਤੁਸੀਂ ਲੋਕਾਂ ਨੂੰ ਮਾਰ ਰਹੇ ਹੋ? ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਬੰਦੇ ਮੁੰਡੇ ਦੀ ਮੌਤ ਹੋਈ ਆ, ਕੀ ਤੁਸੀਂ ਉਹਦੀ ਮਾਂ ਨੂੰ ਤੁਸੀਂ ਪੁੱਤ ਮਿਲਾ ਸਕਦੇ ਹੋ? ਤੁਸੀਂ ਬਦਲਾਅ ਦੇ ਨਾਂ ਤੇ ਸਰਕਾਰ ਲੈ ਆਂਦੀ ਵੀ ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ। ਆਹ ਦੇਖੋ, ਇੱਕੀ ਸਾਲ ਦਾ ਨੌਜਵਾਨ ਕਿਸੇ ਮਾਂ ਦਾ ਮਰ ਗਿਆ, ਕੀ ਕੀ ਵਾਪਸ ਲਿਆਂਦਾ ਜਾ ਸਕਦਾਗਾ? ਮੈਂ ਤੁਹਾਡੇ ਜਰੀਏ ਬੇਨਤੀ ਇਹੀ ਕਰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਆਓ, ਇਹ ਟੋਲ ਪਲਾਜ਼ਾ ਚੁਕਾਓ ਤੇ ਇੱਥੇ ਲਗਾਤਾਰ ਜਿਹੜੀਆਂ ਮੌਤਾਂ ਹੋ ਰਹੀਆਂ ਨੇ।
Subscribe to One India channel and never miss an update.